ਜ਼ਿਲ੍ਹਾ ਤਰਨਤਾਰਨ ਦੇ ਪਿੰਡ ਸੋਰ ਸਿੰਘ ਦੀਆਂ ਤਸਵੀਰਾਂ ਨੇ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਅਸਮਾਨੀ ਬਿਜਲੀ ਡਿੱਗਣ ਦੇ ਨਾਲ ਇੱਕ ਗਰੀਬ ਕਿਸਾਨ ਦੀ ਮੱਝ ਅਤੇ ਗਾਂ ਮੌਤ ਦੇ ਘਾਟ ਚਲੇ ਗਈਆਂ ਗਰੀਬ ਕਿਸਾਨ ਨੇ ਦੱਸਿਆ ਕਿ ਕੁਝ ਹੀ ਦਿਨ ਪਹਿਲਾਂ ਉਸਨੇ 85000 ਦੀ ਮੱਝ ਖਰੀਦੀ ਸੀ ਅਤੇ ਘਰ ਦੀ ਗਾਂ ਜਿਹੜੀ ਉਹ ਵੀ ਕੁਝ ਦਿਨਾਂ ਤੱਕ ਸੋਣ ਵਾਲੀ ਸੀ ਉਸ ਦਾ ਰੋਜ਼ਗਾਰ ਜਿਹੜਾ ਦੁੱਧ ਦੇ ਸਹਾਰੇ ਚੱਲਦਾ ਹੈ ਖੇਤੀਬਾੜੀ ਦੇ ਮਾਮਲੇ ਵਿੱਚ ਬਹੁਤਾ ਵੱਡਾ ਪਰਿਵਾਰ ਨਹੀਂ ਹੈ ਇਸ ਪਰਿਵਾਰ ਦਾ ਗੁਜ਼ਾਰਾ ਦੁੱਧ ਤੋਂ ਹੀ ਚੱਲਦਾ ਸੀ ਤੇ ਅੱਜ ਅਸਮਾਨੀ ਬਿਜਲੀ ਦੇ ਕਹਿਰ ਦੇ ਨਾਲ ਰੁਜ਼ਗਾਰ ਜਿਹੜਾ ਉਹ ਵੀ ਖਤਮ ਹੋ ਗਿਆ ਗਰੀਬ ਪਰਿਵਾਰ ਨੇ ਦਾਨੀ ਸੱਜਣਾ ਤੇ ਸਰਕਾਰ ਦੇ ਅੱਗੇ ਮਦਦ ਦੀ ਗੁਹਾਰ ਲਾਈ ਹੈ ਕੀ ਕਿਹਾ ਪਰਿਵਾਰ ਨੇ ਆਓ ਤੁਹਾਨੂੰ ਹੀ ਸੁਣਾਉਨੇ ਮਾਦਾ ਕੀ ਨਾਮ ਤੁਹਾਡਾ ਚਰਨਜੀਤ ਪਿੰਡ ਕਿਹੜਾ ਸਵਰ ਸਿੰਘ ਕੀ ਗੱਲ ਹੋਈ ਹੈ ਜਿਹੜੇ ਦੰਗਰ ਮਰੇ ਪਏ ਆ ਵੀ ਬੱਤੀ ਪਈ ਆ ਹੂੰ ਟਾਲੀਆਂ ਥੱਲੇ ਵੱਧੇ ਸੀ ਡੰਗਰ ਤੇ ਬੱਤੀ ਉੱਤੋਂ ਪਈ ਹੂੰ ਤੇ ਗਾਂ ਤੇ ਮੱਝ ਦੋਵੇਂ ਮੋਕ ਗਈਆਂ ਹੂੰ 88000 ਦੀ ਸੀ ਮੱਝ ਲਈ ਕਿੱਲਾ ਚ ਰੋ ਗਿਆ ਲਈ ਇਹ ਥੋੜਾ ਜਿਹਾ ਰਿਓਆ ਜੀ ਲਈ ਨੂੰ ਹੂੰ ਤੇ ਮੱਝ ਸੂਈ ਨੂੰ ਕਿੰਨੇ ਦਿਨ ਹੋਏ ਸੂਈ ਨੂੰ ਹੋ ਗਿਆ ਹੁਣ ਮਹੀਨਾ ਕ ਹੂੰ ਹਾਂ ਵਾਵਾ ਦੁੱਧ ਦਿੰਦੀ ਸੀ ਹਾਂ ਦੁੱਧ ਵੜਾ ਦਿੰਦੀ ਸੀਗੇ ਹੂੰ ਹਾਂ ਤੇ ਗਾਂ ਕਿੰਨੇ ਦਿਨ ਤੱਕ ਸੂਈ ਗਾਂ 10-15 ਦਿਨ 10-15 ਦਿਨ 15 ਦਿਨ ਤੱਕ ਹਾਂ 15 ਦਿਨਾਂ ਤੱਕ ਹਾਂ ਹੋਰ ਕੀ ਮੰਗ ਕਰਦੇ ਜੀ ਸਾਡੀ ਇਹੋ ਹੀ ਬੇਨਤੀ ਸਰਕਾਰ ਗਾੜੀ ਵੀ ਸਾਨੂੰ ਕੋਈ ਨਾ ਕੋਈ ਮਾਜਵਾ ਦਿੱਤਾ ਜਾਵੇ ਹਾਂ ਹਾਂਜੀ ਚਲੋ ਸਾ ਵੀਰੇ ਕੀ ਨਾਮ ਤੁਹਾਡਾ ਅਮਰਤਪਾਲ ਜੀ ਕੀ ਗੱਲ ਹੋਈ ਵੀਰੇ ਵੀ ਜੀ ਅਸਮਾਨੀ ਬੱਤੀ ਪਈ ਇਹਨਾਂ ਨੂੰ ਹਾਂਜੀ ਟਾਲੀਆਂ ਥੱਲੇ ਬੰਨੇ ਤੇ ਦੋਵੇਂ ਗਾਂ ਤੇ ਮੱਝ ਦੋਵੇਂ ਮਰ ਗਈ ਜੀ ਹਾਂਜੀ ਤੇ ਜੋ ਵੀ ਸਰਕਾਰ ਨੂੰ ਮਾਜਾ ਉਹ ਸਾਨੂੰ ਦਿੱਤਾ ਜਾਵੇ ਜੋ ਵੀ ਸਾਡਾ ਗੁਜ਼ਾਰਾ ਦੁੱਧ ਦੇ ਸਿਰ ਤੇ ਚੱਲਦਾ ਚਲੋ ਖੇਤੀਬਾੜੀ ਸਾਡੀ ਉਨੀ ਕੀ ਆ ਜਿੰਨੀ ਵੀ ਆ ਬਾਕੀ ਚਲੋ ਜੋ ਸਰਕਾਰ ਮਾਜਾ ਦੂ ਚਲੋ ਕੋ ਬੋਲਿਆ ਹੂੰ ਹਾਂਜੀ ਤੇ ਵੀਰੇ ਕਿੰਨੇ ਦੀ ਲਿਆਇਆ ਮਾਜੇ ਇਹ 88000 ਦੀ ਲਿਆਇਆ ਜੀ ਪਹਿਲਾਂ ਵੇ ਅਸਲੀ ਬਲਦੀ ਕਰਤਾਰੀ ਨੇ ਵਪਾਰ ਦੇ ਤੌਰ ਤੇ ਨਹੀਂ ਨਹੀਂ ਜੀ ਇਹੋ ਲੈਂਦੀ ਹੈ ਬਾਕੀ ਘਰ ਵਾਸਤੇ ਹਾਂਜੀ ਘਰ ਵਾਸਤੇ ਜੀ ਕਿੰਨੇ ਚਿਰ ਹੋ ਗਿਆ ਸੁਰੀ ਨੂੰ ਇਹਨੂੰ ਮਹੀਨਾ ਹੋ ਗਿਆ ਮਹੀਨਾ ਹੋ ਗਿਆ ਹਾਂਜੀ ਮਗਰ ਕੱਟੀ ਰਹਿ ਗਈ ਹਾਂਜੀ ਕੱਟੀ ਹੈ ਜੀ ਕਿੰਨਾ ਕੁ ਦੁੱਧ ਦਿੰਦੀ ਸੀ ਦੁੱਧ ਹੈਗਾ ਜੀ 10 11 ਕਿਲੋ ਦੁੱਧ ਨਾਲ ਗੁਜ਼ਾਰਾ ਚਾਰਾ ਹੋ ਜਾਂਦਾ ਹੈ ਹਾਂਜੀ ਹਾਂਜੀ ਵਧੀਆ ਤੇ ਹੁਣ ਕੀ ਮੰਗ ਕਰਦੇ ਹੋ ਮੰਗ ਇਹ ਹੀ ਹੈ ਜੋ ਸਰਕਾਰ ਮਾਜਾ ਦੂ ਉਹ ਕੋ ਬੋਲਿਆ